ਜੋ ਕੱਲ ਦਾ ਐਪੀਸੋਡ ਹੋਇਆ ਕੱਲ ਦਾ ਦਿਨ ਇਤਿਹਾਸ ਦੇ ਵਿੱਚ ਕਾਲੇ ਅੱਖਰਾਂ ਨਾਲ ਲਿਖਿਆ ਜਾਵੇਗਾ ਕਿਉਂਕਿ ਕੱਲ ਸ਼੍ਰੋਮਣੀ ਕਮੇਟੀ ਦੀ ਅੰਤਰੰਕ ਕਮੇਟੀ ਨੇ ਦੋ ਜਥੇਦਾਰ ਸਿੰਘ ਸਾਹਿਬ ਗਿਆਨੀ ਰ cohes ਸਿੰਘ ਜੀ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਦੋਨਾਂ ਨੂੰ ਉਹਨਾਂ ਦੇ ਅਹੁਦਿਆਂ ਤੋਂ ਫਾਰਕ ਕਰ ਦਿੱਤਾ ਹੈ ਜੋ ਕਿ ਬਹੁਤ ਨਿੰਦਣਯੋਗ ਗੱਲ ਹੈ ਇਸੇ ਤਰ੍ਹਾਂ 26 ਦਿਨ ਪਹਿਲਾਂ ਸਿੰਘ ਸਾਹਿਬ ਕਾਨੀ ਹਰਪੀਤ ਸਿੰਘ ਜੀ ਨੂੰ ਵੀ ਇਹਨਾਂ ਨੇ ਬੇਇੱਜ਼ਤ ਕਰਕੇ ਇਸੇ ਤਰ੍ਹਾਂ ਉਹਨਾਂ ਦੇ ਉਹਦੇ ਤੋਂ ਫਾਰਕ ਕੀਤਾ ਜੋ ਕਿ ਬਹੁਤ ਹੀ ਮੰਦ ਭਾਗੀ ਗੱਲ ਹੈ ਮੈਂ ਇਸ ਘਟਨਾ ਦੀ ਉਰਜੋਰ ਨਿੰਦਿਆ ਕਰਦਾ ਨਖੇਦੀ ਕਰਨਾ ਹਾਂ ਅਤੇ ਮੈਂ ਆਪਣੇ ਅਕਾਲੀ ਦਲ ਵੱਲੋਂ ਜੋ ਮੈਨੂੰ ਮੇਰੇ ਕੋਲ ਉਹਦੇ ਸਿਬੇ ਉਹਨਾਂ ਸਾਰਿਆਂ ਉਹਦਿਆਂ ਤੋਂ ਮੈਂ ਅਸਤੀਫਾ ਦਿੰਦਾ ਹਾਂ ਅਤੇ ਜੋ ਵੀ ਇਹ ਅਕਾਲੀ ਦਲ ਹੁਣ ਗਲਤ ਕੰਮ ਕਰ ਰਿਹਾ ਹੈ ਮੈਂ ਚਾਹੁੰਨਾ ਕਿ ਇਹਨਾਂ ਨੂੰ ਪ੍ਰਮਾਤਮਾ ਸਮੱਤ ਬਖਸ਼ੇ ਕਿ ਬਹੁਤ ਕੁਝ ਹੋ ਗਿਆ ਹੁਣ ਤੁਸੀਂ ਬੱਸ ਕਰੋ ਅਤੇ ਅਕਾਲੀ ਦਲ ਨੂੰ ਸਹੀ ਤਰੀਕੇ ਨਾਲ ਦੀ ਪਰਤੀ ਕਰੋ ਸਹੀ ਤਰੀਕੇ ਨਾਲ ਪ੍ਰਧਾਨ ਚੁਣੋ ਇਸ ਤਰ੍ਹਾਂ ਦਾ ਚੁਣਿਆ ਗਿਆ ਪ੍ਰਧਾਨ ਬਹੁਤਾ ਚਿਰ ਨਹੀਂ ਰਹੇਗਾ ਆ ਬਿਲਕੁਲ ਕਿਸ ਤਰ੍ਹਾਂ ਦੇਖਦੇ ਹੋ 2 ਦਸੰਬਰ ਦਾ ਜਿਹੜਾ ਫੈਸਲਾ ਸੀ ਹੁਕਮਨਾਮਾ ਸੀ ਉਹਨੂੰ ਲਾਗੂ ਨਹੀਂ ਕੀਤਾ ਗਿਆ 7 ਮੈਂਬਰੀ ਕਮੇਟੀ ਦਾ ਗਠਨ ਵੀ ਕੀਤਾ ਗਿਆ ਜਿਸ ਦੇ ਵਿੱਚੋਂ ਦੋ ਨਾਂ ਦੋ ਆਗੂਆਂ ਵੱਲੋਂ ਅਸਤੀਫੇ ਦਿੱਤੇ ਗਏ 5 ਮੈਂਬਰੀ ਕਮੇਟੀ ਜਿਹੜੀ ਭਰਤੀ ਹੋਣੀ ਸੀ ਅਕਾਲੀ ਦਲ ਦੀ ਉਸ ਨੂੰ ਲੈ ਕੇ ਜਾਣ ਕਿਤੇ ਜਥੇਦਾਰ ਨੂੰ ਤੋੜਿਆ ਗਿਆ 2 ਦਸੰਬਰ ਦਾ ਜੋ ਫੈਸਲਾ ਹੋਇਆ ਸੀਗਾ ਉਹ ਇੱਕ ਇਤਿਹਾਸਿਕ ਫੈਸਲਾ ਸੀਗਾ ਇਹਨਾਂ ਸਾਰਿਆਂ ਲੀਡਰਾਂ ਨੇ ਆਪਣੀਆਂ ਗਲਤੀਆਂ ਮੰਨੀਆਂ ਗਲਤੀਆਂ ਦੇ ਮੁਤਾਬਕ ਸਿੰਘ ਸਹਿਬਾਨ ਨੇ ਇਹਨਾਂ ਨੂੰ ਸਜਾਈ ਇਹਨਾਂ ਨੇ ਉਹ ਸਜਾਈ ਭੁਗਤੀ 100 ਘੰਡਾ ਵੀ ਖਾ ਲਿਆ ਤੇ 170 ਵੀ ਖਾ ਲਿਆ ਤੇ ਬਾਕੀ ਰਹੀ ਜੋ 7 ਮੈਂਬਰੀ ਕਮੇਟੀ ਬਣਾਈ ਸੀ ਉਹਦੇ ਉੱਪਰ ਅਮਲ ਨਹੀਂ ਕੀਤਾ ਇਹਨਾਂ ਨੇ ਆਪਣੇ ਆਪ ਇਹ ਪਰਚੀਆਂ ਘਟਕੇ ਬੋਕਸ ਭਰਤੀ ਕਰਕੇ ਉਹ ਤੁਸੀਂ ਸਾਰੇ ਦੇਖ ਰਹੇ ਹੋ ਬੋਕਸ ਭਰਤੀ ਕੀਤੀ ਜੇ ਕਰ ਰਹੇ ਨੇ ਪਹਿਲਾਂ ਵੀ ਕਰੀਏ ਅਤੇ ਕਰਦੇ ਜਾ ਰਹੇ ਨੇ ਹਾਂ ਬਿਲਕੁਲ ਜਿਹੜੀ ਹੁਣ 5 ਸੱਤ ਸੱਤਾ ਤੋਂ 5 ਮੈਂਬਰੀ ਕਮੇਟੀ ਰਹਿ ਚੁੱਕੀ ਆ ਕਿ ਹੁਣ ਉਹ ਨਵੇਂ ਸਿਰੇ ਤੋਂ ਭਰਤੀ ਸ਼ੁਰੂ ਕਰਨਗੇ ਅਕਾਲੀ ਦਲ ਦੀ ਕਿਸ ਤਰ੍ਹਾਂ ਹੋਊਗਾ ਅਗਲਾ ਸਟੈਪ ਕੀ ਹੋਊਗਾ ਉਹ ਜੋ 5 ਮੈਂਬਰੀ ਕਮੇਟੀ ਰਹਿ ਗਈ ਉਹ ਹੁਣ ਨਵੇਂ ਸਿਰੇ ਤੋਂ ਭਰਤੀ ਸ਼ੁਰੂ ਕਰ ਰਹੀ ਹੈ ਅਤੇ ਲੋਕ ਬੰਦ ਚੜ ਕੇ ਉਹ ਪਰਚੀ ਘਟਾਉਣਗੇ ਅਤੇ ਮੈਂਬਰਸ਼ਿਪ ਭਰਤੀ ਕਰਨਗੇ ਜਿਸ ਦੇ ਨਾਲ ਕਿ ਇੱਕ ਵਧੀਆ ਅਕਾਲੀ ਦਲ ਉੱਪਰ ਕੇ ਸਾਹਮਣੇ ਆਊਗਾ ਬਿਲਕੁਲ ਜੇਕਰ ਆਜੀਪੀਸੀ ਦੀਆਂ ਚੋਣਾਂ ਹੁੰਦੀਆਂ ਨੇ ਜੀ ਉਹ ਕਿਸ ਤਰ੍ਹਾਂ ਦੇਖੂਗੀ ਸਿੱਖ ਕੌਮ ਸਿੱਖ ਪੰਥ ਕਿਸ ਤਰ੍ਹਾਂ ਦੇਖੂਗਾ ਜੇਕਰ ਸ਼੍ਰੋਮਣੀ ਕਮੇਟੀ ਨੇ ਇਲੈਕਸ਼ਨ ਹੁੰਦੀ ਹੈ ਤਾਂ ਸਿੱਖ ਬੰਧ ਆਪਣਾ ਦੇਖ ਕੇ ਵਧੀਆ ਮੈਂਬਰਾਂ ਨੂੰ ਚੁਣੂਗਾ ਤਾਂ ਜੋ ਇਸ ਤਰ੍ਹਾਂ ਜੋ ਸ਼੍ਰੋਮਣੀ ਕਮੇਟੀ ਦੇ ਕਬਜ਼ੇ ਉਹ ਹਟਾਇਆ ਜਾ ਸਕੀ ਬਿਲਕੁਲ ਜਿਸ ਤਰ੍ਹਾਂ ਕਿ ਐਜੀਪੀਸੀ ਦੇ ਪ੍ਰਧਾਨ ਹਰਜਿੰਦਰ ਧਾਮੀ ਵੱਲੋਂ ਵੀ ਅਸਤੀਫਾ ਦਿੱਤਾ ਗਿਆ ਉਹਦੀ ਵੀ ਕਾफी ਚਰਚਾਾਂ ਮਾਤੀਆਂ ਉਹਤੇ ਵੀ ਕਿਸੇ ਕਿਸ ਤਰ੍ਹਾਂ ਦਾ ਕੋਈ ਦਬਾਅ ਪਾਇਆ ਜਾ ਰਿਹਾ ਸੀ ਇਸ ਫੈਸਲੇ ਨੂੰ ਲੈ ਕੇ ਜਿੱਦਾਂ ਧਾਮੀ ਸਾਹਿਬ ਇਹ ਦੱਸ ਸਕਦੇ ਨੇ ਪਰ ਮੈਨੂੰ ਜਿੱਥੇ ਤੱਕ ਲੱਗਦਾ ਹੈ ਕਿ ਉਹਨਾਂ ਨੇ ਆਪਣੀ ਜ਼ਮੀਰ ਨੂੰ ਦੇਖਦੇ ਹੋਏ ਇੱਕ ਲਿਮਟ ਹੁੰਦੀ ਹੈ ਵੀ ਉਦੋਂ ਵੱਧ ਮੈਂ ਕੰਮ ਨਹੀਂ ਕਰ ਸਕਦਾ ਇਹ ਦੇਖਦੇ ਉਹਨਾਂ ਨੇ ਅਸਤੀਫਾ ਦੇ ਦਿੱਤਾ